ਪੰਜਾਬ ਕੱਲ ਰਹਿ ਗਿਆ ਜੀ ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ ਕੀ ਗੱਲ ਬਾਜਬਾਬ ਸਾਬ ਪੁੱਛਿਓ ਫਿਰ ਉਹਨਾਂ ਨੂੰ ਆਪਣੇ ਤਹਾਣਿਆਂ ਨੂੰ ਵੋਟ ਕਿਉਂ ਨਹੀਂ ਪਾਈ ਤਹਾਣਿਆਂ ਦਾ ਨਖਾਟ ਬਾਜਬਾਜ ਫਿਰਦਾ ਤੁਹਾਡਾ ਪਾਣਿਆਂ ਦਾ ਨਖਾ ਥੋੜਾ ਬਾਜਬਾਜ ਫਿਰਦਾ ਜੇਰ ਨੋਟ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ ਮੈਂ ਨਹੀਂ ਗਲਤੀ ਮੰਨੀ ਕਾਕੇ ਵੀ ਨਹੀਂ ਮੰਨਦੇ ਇਹ ਅੱਜ ਲੋਕ ਹੀ ਬਣਾਉਣਗੇ ਇਹਨਾਂ ਨੂੰ ਇਹਨਾਂ ਨੂੰ ਲੋਕ ਹੀ ਬਣਾਉਣਗੇ ਲੋਕ ਬਹਿ ਜਾਓ ਜੇਰ ਨੂੰ ਡਰਸ ਕਿੱਥੇ ਜਾਵੇ ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ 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 ਬਾਜਬਾਜ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਪੂਰੀ ਬੋਲੇ ਬਿਖੇਰਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਨਾਂ ਦਾ ਉੱਠੂ ਗਈ ਫਿਰੋ ਚਲੋ ਬੀੜੀ ਕਹਾਵਤ ਹੈ ਇਹ ਕਹਾਵਤ ਹੈ ਬੀੜੀ ਸ਼ਬਦ ਜਿਵੇਂ ਤਾਂ ਪਤਾ ਲੱਗੇ ਕਹਾਵਤ ਆ ਕੱਟ ਦਿੱਤਾ ਜਾਵੇ ਕਹਾਵਤ ਹੈ ਚਲੋ ਠੀਕ ਹੈ ਡੂਮਣੇ ਥੱਲੇ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤੇ ਜਾਵੇ ਬਿਲਕੁਲ ਸਹੀ ਫਿਰ ਬੈਠ ਜਾ ਬੈਠ ਜਾ ਸਹੀ ਫਿਰ ਬਾਜੂ ਬਾਜੂ ਜੀ ਬਾਜੂ ਬਾਜੂ ਇਹ ਕਹਾਵਤਾ ਪੰਜਾਬੀ ਪੜ੍ਹਿੰਦੇ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਹੁਣ ਚੱਲੋ ਫਿਰ ਬੋਲੋ ਪੰਜਾਬੀ ਅੱਛਾ ਜੀ ਮੈਨੂੰ ਚੰਗੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਦਰਬੀ ਘੋੜਾ ਇਹ ਟੱਟੂ ਹੈ ਤੇ ਉਹ ਕੀ ਹੁੰਦਾ ਫਿਰ ਬਹਿ ਜਾਓ ਕਾਰਿਓ ਮਾਰਿਓ ਮੁਖਤਿਰ ਜੀ ਤੁਸੀਂ ਦੱਸ ਕਰੋ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਤਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੇ ਕਲੂ ਪ੍ਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਖੋਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇ ਦੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਵੇਟ ਕਰੋ ਕਿਸੇ ਹੋਰ ਬਸ ਚਨਾ ਚੜ ਜਾਓ ਦੇ ਭਾਈ ਵਾਂਗੂ ਇੱਕੋ ਅੱਡੇ 'ਤੇ ਰਹੋ ਜਿਹੜਾ ਪਹਿਲੇ ਫਲੋਰ 'ਤੇ ਉਹ ਕਿਹੜੇ ਅੱਡੇ 'ਚ ਲੱਗਿਆ ਫਿਰ ਜਿਹੜਾ ਪਹਿਲੇ ਫਲੋਰ 'ਤੇ ਉਹ ਕਿੱਧਰ ਗਿਆ ਲੋ ਜੀ ਰਾਸ਼ਟਾਨੀ ਬੋਟਪਾ ਦੀ ਹੱਕ 'ਚ ਉਥੇ ਬੀਜਪੀ ਸਰਕਾਰ ਹੈ

ਨਾ ਟਰਮੀਨੇਸ਼ਨ ਕੀ ਹੋ ਗਿਆ ਉਹੀ ਤਾਂ ਚੱਲ ਰਿਹਾ ਕੀ ਟਰਮੀਨੇਸ਼ਨ ਕੀ ਹੋ ਗਿਆ ਪਾਣੀਆਂ ਦਾ ਰੱਖਾ ਤਾਂ ਬਾਜ-ਬਾਜ ਫਿਰਦਾ ਤੁਹਾਡਾ ਪਾਣੀਆਂ ਦਾ ਰੱਖਾ ਥੋੜਾ ਬਾਜ-ਬਾਜ ਫਿਰਦਾ ਹੈ ਏਅਰ ਨੂੰ ਐਡਰੈਸ ਕੀਤਾ ਕੀ ਚੱਲ ਰਿਹਾ ਕੀ ਟਰਮੀਨੇਸ਼ਨ ਕੀ ਹੋ ਗਿਆ ਪਾਣੀਆਂ ਦਾ ਰੱਖਾ ਤਾਂ ਬਾਜ-ਬਾਜ ਫਿਰਦਾ ਤੁਹਾਡਾ ਪਾਣੀਆਂ ਦਾ ਰੱਖਾ ਥੋੜਾ ਬਾਜ-ਬਾਜ ਫਿਰਦਾ ਹੈ ਏਅਰ ਨੂੰ ਐਡਰੈਸ ਕੀਤਾ ਜਾਵੇ ਪਾਣੀਆਂ ਦਾ ਰੱਖਾ ਆ ਲਓ ਆ ਲਓ ਆ ਗੱਲ ਸੁਣ ਕੀ ਟਰਮੀਨੇਸ਼ਨ ਜਿਹਨੇ ਪਾਣੀ 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਗੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ ਜੇ ਹਿਸਟਰੀ 'ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਣੇ ਜੇ ਹਿਸਟਰੀ 'ਚ ਗਏ ਹਿਸਟਰੀ 'ਚ ਨਾ ਜਾਓ

ਇਹ ਹੱਦ ਲੋਕ ਹੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ ਮੈਂ ਨਹੀਂ ਗਲਤੀ ਮੰਨੀ ਕਾਕੇ ਵੀ ਨਹੀਂ ਮੰਨਦੇ ਤੁਸੀਂ ਇੰਤੋਂ ਦੀ ਗੱਲ ਕਰੀ ਇਹ ਹੱਦ ਲੋਕ ਹੀ ਬਣਾਉਣਗੇ ਇਹਨਾਂ ਨੂੰ ਇਹਨਾਂ ਨੂੰ ਲੋਕ ਹੀ ਬਣਾਉਣਗੇ ਲੋਕ ਬਹਿ ਜਾਓ ਪਤਾ ਨਹੀਂ ਬਸ ਇਹਨੂੰ ਡੈਸ ਕਿਤੇ ਜਾਵੇ ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ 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 ਰਵੈ ਜੀ ਬਹੁਤ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਤੁਸੀਂ ਬੋਲ ਲੇ ਬਸੇਰ ਕੋਈ ਗੱਲ ਭੰਗ ਜਾਣੇ ਪਾਸ ਤੇ ਫਾਇਦਾ ਕੋਈ ਆ ਮੇ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕਾ ਨੂੰ ਆਪਾਂ ਨੇ ਕਾਨੂੰਨ ਉਹ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਦਾ ਉੱਠੂ ਗਈ ਫਿਰੋ ਬੀਬੀ ਐਮ ਵੀ ਤੁਸੀਂ ਉਹਨਾਂ ਨੂੰ ਗੱਲ ਕਰ ਲੈਣਗੇ ਗੱਲ ਕਰ ਲੈਣਗੇ ਮੰਗਾ ਚਲੋ ਬੀੜੀ ਉਹ ਕਹਾ ਦਤਾ ਇਹ ਕਹਾਵਤ ਹੈ ਤੇਰੀ ਸ਼ਬਦ ਕੱਟ ਲੋਵੇਂ ਦਾ ਪਤਾ ਲੱਗੇ ਕਹਾਵਤਾਂ ਕੱਟ ਦਿੱਤਾ ਜਾਵੇ ਕਹਾਵਤ ਚਲੋ ਠੀਕ ਹੈ ਦੂਮਨੇ ਥੱਲੇ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤੇ ਜਾਵੇ ਬਿਲਕੁਲ ਸਿੱਟ ਬੈਠ ਜਾ ਬੈਠ ਜਾ ਬੈਠ ਜਾ ਸਿੱਟ ਸਿੱਟ ਬੈਠ ਜਾ ਬੈਠ ਜਾ ਇੱਕ ਕਹਾਵਤ ਹੈ ਪੰਜਾਬੀ ਪੜ੍ਹਿੰਦੇ ਤੁਸੀਂ ਪੀਪੀਐਸ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ अच्छा जी मेनू चंगी ते ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਡਰਬੀ ਕੋੜਾ ਏ ਟੱਟੂ ਏ ਤੇ ਉਹ ਕੀ ਹੁੰਦਾ ਫਿਰ ਓਏ ਡਰਬੀ ਕੋੜਾ ਏ ਟੱਟੂ ਏ ਇਹ ਕੀ ਹੋਊਗੀ ਉਹ ਕਿਹੜੀ ਲੈਂਗੁਏਜ ਐ ਤੁਸੀਂ ਆਪਾ ਤੁਹਾਡੀ ਇਹਨੂੰ ਡਰੈਸ ਕਰੀਏ ਜੀ ਤੁਹਾਡੀ ਇੰਟਰਵਿਊ ਪਈ ਐ ਗੱਲ ਕਰਨ ਤਾਂ ਦਿਓ ਤਾਂ ਕਰਾਂ ਬਹਿ ਜਾਓ ਕਰਿਓ ਬਿਓ ਮਾਰਿਓ ਮੁਖਤਿਰ ਜੀ ਡਰੈਸ ਕਰੋ ਐਨਾ ਮੈਨੂੰ ਪਤਾ ਐ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਛੇਰ ਨੂੰ ਡੈਸ ਕੀਤਾ ਜਾਵੇ ਜੋ ਵੀ ਕੋਈ ਛੇਰ ਦੀ ਜਦ ਤੋਂ ਬਿਨਾ ਕਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੇ ਕਲੂ ਪ੍ਰਾਸ ਪੂਰੀ ਬਗੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਖੋਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇ ਤੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਬੈਠੋ ਬਾਜਰਾ ਸਾਹਿਬ ਬਾਜਰਾ ਸਾਹਿਬ ਬੈਠੋ ਇੰਨਾ ਮੈਂ ਤੁਹਾਨੂੰ ਚੰਗੇ ਦਿਨਾਂ ਦੱਸ ਬਾਜਰਾ ਸਾਹਿਬ ਬੈਠੋ ਤੁਹਾਡੇ ਗਿਆ ਨਹੀਂ ਅਸੀਂ ਬੈਠੇ ਉੜੀ ਕੋ ਫੇਰੋ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਦੇਖ ਵੇਟ ਕਰੋ ਸਾਹਮਣੇ ਵੀ ਟਾਈਮ ਆ ਜਾਣਾ ਬੜੀ ਜਲਦ ਵੇਟ ਕਰੋ ਕਿਸੇ ਹੋਰ ਬੱਸ ਚ ਨਾ ਚੜ ਜਾਓ ਦੇ ਭਾਈ ਵੰਗੂ ਇੱਕੋ ਅੱਡੇ ਤੇ ਰਹੋ ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਚ ਲੱਗਿਆ ਫੇਰ ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ ਮੈਂ ਬੇਨਤੀ ਕਰਦਾਂਗੇ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਉ ਤਾਂ ਕਰਾਂ ਬੀਬੀਐਮਬੀ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਇਹਦੇ ਵਿੱਚ ਰਾਵੀ ਸਤਲੁਜ ਮੈਂ ਜ਼ਿੰਮੇਵਾਰੀ ਲੈਂਦਾ ਹਾਂ ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ ਮੈਂ ਨਹੀਂ ਗਲਤੀ ਮੰਨੀ ਕਾਕੇ ਵੀ ਨਹੀਂ ਮੰਨਦੇ ਤੁਸੀਂ ਇੰਤੋ ਦੀ ਗੱਲ ਕਰੀ ਇਹ ਆ ਤਾਂ ਲੋਕ ਹੀ ਬਣਾਉਣਗੇ ਇਹਨਾਂ ਨੂੰ ਇਹਨਾਂ ਨੂੰ ਲੋਕ ਹੀ ਬਣਾਉਣਗੇ ਲੋਕ ਬਹਿ ਜਾਓ ਇਹਨੂੰ ਡੈਸ ਕਿਤੇ ਜਾਵੇ ਇੰਡੀਆ ਬਲੌਕ ਕਿਹੜਾ ਹਿੱਸਾ ਇੰਡੀਆ ਬਲੌਕ ਇੰਡੀਆ ਬਲੌਕ ਜੀ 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 ਪਰਵਾਹ ਜੀ ਬਹੁਤ ਸ਼ਾਬਾਸ਼ ਕੰਮ ਹੋ ਗਿਆ ਤੁਹਾਡਾ ਤੁਸੀਂ ਬੋਲ ਲੇ ਬਸੇਰ ਇਹ ਕੋਈ ਗੱਲ ਕੰਮ ਜਾਣੇ ਪਾਸੇ ਚ ਫਾਇਦਾ ਕੋਈ ਆ ਮੇ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕਾਨ ਹਾਂ ਆਪਣਾ ਨੇ ਕਾਨੂੰ ਉਹ ਕਰਨਾ ਉਹੀ ਡੂਮਣੇ ਥੱਲੇ ਬੈ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਨਾਂ ਦਾ ਉੱਠੂ ਗਈ ਫਿਰ ਉਹ ਬੀਬੀ ਐਮ ਵੀ ਤ ਤੇ ਉਹਨਾਂ ਨੂੰ ਗੱਲ ਕਰ ਲੈਣਗੇ ਗੱਲ ਕਰ ਲੈ ਲੈ ਡਿੰਗੂ ਮੰਗਾ ਚਲੋ ਬੀੜੀ ਕਹਾ ਦਤਾ ਇਹ ਕਹਾਵਤ ਹੈ ਬੀੜੀ ਸ਼ਬਦ ਪਤਾ ਲੱਗਿਆ ਕਹਾਵਤ ਕੱਟ ਦਿੱਤਾ ਜਾਵੇ ਕਹਾਵਤ ਚਲੋ ਠੀਕ ਹੈ ਦੂਮਨੇ ਥੱਲੇ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਲੰਦਾ ਜਾਵੇ ਕੱਟ ਦਿੱਤਾ ਜਾਵੇ ਬਿਲਕੁਲ ਸਹੀ ਸੈਠੇ ਬੈਠੋ ਭਾਈ ਬੈਠੇ ਸੈਠੇ ਬੈਠੋ ਬੈਠੋ ਭਾਈ ਇੱਕ ਕਹਾਵਤ ਹੈ ਪੰਜਾਬੀ ਪੜੀਂ ਨਾ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ अच्छा जी मेनू चंगी ते ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਏ ਡਰਬੀ ਕੋੜਾ ਏ ਟੱਟੂ ਏ ਤੇ ਉਹ ਕੀ ਹੁੰਦਾ ਫਿਰ ਓਏ ਡਰਬੀ ਕੋੜਾ ਏ ਟੱਟੂ ਏ ਇਹ ਕੀ ਹੋ ਗਈ ਉਹ ਕਿਹੜੀ ਲੈਂਗੁਏਜ ਐ ਤੁਸੀਂ ਆਪਾ ਤੁਹਾਡੀ ਇਹ ਨੂੰ ਡਰੈਕਟ ਕਰੀਏ ਜੀ ਤੁਹਾਡੀ ਇੰਟਰਵਿਊ ਪਈ ਐ ਗੱਲ ਕਰਨ ਤਾਂ ਦਿਉ ਤਾਂ ਕਰਾਂ ਬਹਿ ਜਾਓ ਕਰਿਓ ਜੋ ਮਾਰਿਓ ਮੁਖਤਿਰ ਜੀ ਤੁਸੀਂ ਡਰੈਕਟ ਕਰੋ ਐਨਾ ਮੈਨੂੰ ਪਤਾ ਐ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਚੇਅਰ ਨੂੰ ਡੈਸ ਕੀਤਾ ਜਾਵੇ ਜੋ ਵੀ ਕੋਈ ਚੇਅਰ ਦੀ ਜੱਦ ਤੋਂ ਬਿਨਾਂ ਕਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਦੇ ਜਿਹੜੇ ਦੇਖ ਰਿਹਾ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੀ ਕਲੂ ਪ੍ਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਫੋਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਇਹ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇ ਦੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਜੀ بیٹھوجوا صاحب باجو صاحب بیٹھو باجو صاحب بیٹھو سی ایم صاحب کنٹینیو کرو جی ویٹ کرو ویٹ کرو کسی ہو چڑھ جاؤ بھائی بنگو ایکو آڈے بھی رہو ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਡਰ ਚਲਾ ਗਿਆ ਫਿਰ ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ ਮੈਂ ਬੇਨਤੀ ਕਰਦਾ ਹਾਂ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ ਬੀਬੀਐਮਬੀ ਪਾਖੜਾ ਵਿਆਸ ਮੈਨੇਜਮੈਂਟ ਬੋਰਡ ਇਹਦੇ ਵਿੱਚ ਰਾਵੀ ਸਤਲੁਜ